ਹਾਂਜੀ ਸਰ ਇੱਕ ਸੰਦੀਪ ਕੁਮਾਰ ਹੈ ਸਫਾਈ ਸੇਵਕ ਜਮਾਲਪੁਰ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜ਼ੋਨ B ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ 26 ਮਰੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਨੰਬਰਦਾਰ ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ ਹੈ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਕੋ ਪਰ ਮੰਥ ਲੇ ਆ ਰਿਹਾ ਹੈਗਾ ਬ੍ਰਾਈਵ ਦੇ ਤੌਰ ਤੇ ਤੈਨੂੰ ਡਰਾ ਧਮਕਾ ਕੇ ਜੇ ਨਹੀਂ ਤਾਂ ਮੈਂ ਤੇਰੀ ਐਬਸੈਂਟਰ ਲਾ ਦਊਗਾ ਜੇ ਨਹੀਂ ਤਾਂ ਤੂੰ ਆਪਣਾ ਮੈਨੂੰ ਤਹੇਗਾ ਤੇ ਇਹ ਡਰ ਦਾ ਮੈਂ ਤਾਂ ਇਹ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਵੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ ਤੇ ਹੁਣ ਇਹਨੂੰ ਇਹ ਕੋ ਮੰਗ ਰਿਹਾ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਨੇ ਫਿਰ ਆਪਣੇ ਦੀ ਇੱਕ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੇ ਲਈ ਪੰਜਾਬ ਗਵਰਨਮੈਂਟ ਦੀ ਹੈ ਉੱਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਉਹ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏਗੇ ਅਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕੱਲ ਸੰਜੀਤ ਕੁਮਾਰ ਨੂੰ ਸੱਤ ਪੀਸੀ ਅਕਟਰ ਪਰਚਾ ਤੱਜ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਸਰ ਅਜਿਹੇ ਚਾਰਜ ਕੋਈ ਹੋਰ ਜਾਂ ਸੈਂਟਰਲ ਇਨਸਪੈਕਟਰ ਦਾ ਕੋਈ ਰੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀ ਕੁਮਾਰ ਨੰਬਰਦਾਰ ਅਜੀਤ ਕੱਤੇ ਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਥੋਰੜੀ ਇਨਵੈਸਟਿਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਦਾ ਸੁਪਰਵਾਈਜ਼ਰ ਹੈਗਾ ਉਹਦਾ ਇਹੀ ਕਹਿਣਾ ਹੈਗਾ ਇਹ ਕਹਿੰਦਾ ਸੀ ਮੈਟੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਥੋਰੜੀ ਔਰ ਤਫਤੀਸ਼ ਕਰਕੇ ਜਿਹੜਾ ਵੀ ਕੋਈ ਹੋਰ ਖਸੂਰ ਆ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਠੀਕ ਸਰ